ਕੌਣ ਹੈ ਦਿੱਲੀ ਦੀ ਨਵੀਂ ਮੁੱਖ ਮੰਤਰੀ ਰੇਖਾ ਗੁਪਤਾ? ਰੇਖਾ ਗੁਪਤਾ ਨੇ ਬਚਪਨ ਵਿੱਚ ਹੀ ਫੜ ਲਿਆ ਸੀ RSS ਦਾ ਪੱਲਾ। ਯੂਨੀਵਰਸਿਟੀ ਦੇ ਵਿੱਚ ਵੀ ਰਾਜਨੀਤੀ ਦਾ ਮਨਵਾ ਚੁੱਕੀ ਹੈ ਲੋਹਾ। ਜੀ ਹਾਂ, ਦਿੱਲੀ ਦੀ ਨਵੀਂ ਮੁੱਖ ਮੰਤਰੀ ਰੇਖਾ ਗੁਪਤਾ ਨੇ। ਆਖਿਰ ਰੇਖਾ ਗੁਪਤਾ ਕੌਣ ਹੈ? ਹਰ ਕੋਈ ਰੇਖਾ ਗੁਪਤਾ ਬਾਰੇ ਜਾਣਨ ਲਈ ਉਤਸ਼ਾਹਿਤ ਹੈ ਕਿ ਰੇਖਾ ਗੁਪਤਾ ਆਖਿਰ ਕੌਣ ਹੈ ਤੇ ਕਿਵੇਂ ਰਾਜਨੀਤੀ ਵਿੱਚ ਆਈ ਅਤੇ ਕਿਵੇਂ ਉਸਨੇ ਆਪਣਾ ਬਚਪਨ ਅਤੇ ਜਵਾਨੀ ਵੇਲੇ ਪੜ੍ਹਾਈ ਕੀਤੀ। ਹਾਲ ਹੀ ਵਿੱਚ ਦਿੱਲੀ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਅਤੇ ਉਸ ਵਿੱਚ ਸ਼ਾਲੀਮਾਰ ਬਾਗ ਸੀਟ ਤੋਂ ਆਮ ਆਦਮੀ ਪਾਰਟੀ ਦੀ ਬੰਦਨਾ ਕੁਮਾਰੀ ਨੂੰ ਲਗਭਗ ਤੀਹ ਹਜ਼ਾਰ ਵੋਟਾਂ ਦੇ ਨਾਲ ਹਰਾਉਣ ਵਾਲੀ ਰੇਖਾ ਗੁਪਤਾ ਹੁਣ ਦਿੱਲੀ ਦੀ ਮੁੱਖ ਮੰਤਰੀ ਬਣ ਗਈ ਹੈ। ਰੇਖਾ ਗੁਪਤਾ ਇਸੇ ਸੀਟ ਦੇ ਉੱਤੇ ਦੋ ਹਜ਼ਾਰ ਵੀਹ ਵਿੱਚ ਵੀ ਚੋਣ ਲੜੀ ਅਤੇ ਮਾਮੂਲੀ ਅੰਤਰ ਦੇ ਨਾਲ ਹਾਰ ਗਈ ਸੀ। ਰੇਖਾ ਗੁਪਤਾ ਦਿੱਲੀ ਨਗਰ ਨਿਗਮ ਦੀ ਪਾਰਸ਼ਦ ਅਤੇ ਦਿੱਲੀ ਯੂਨੀਵਰਸਿਟੀ ਦੀ ਵਿਦਿਆਰਥਣ ਸੰਘ ਦੀ ਪ੍ਰਧਾਨ ਵੀ ਰਹਿ ਚੁੱਕੀ ਹੈ। ਦਿੱਲੀ ਚੋਣਾਂ ਦੇ ਵਿੱਚ ਜਿੱਤ ਤੋਂ ਬਾਅਦ ਮੁੱਖ ਮੰਤਰੀ ਅਹੁਦੇ ਦੇ ਲਈ ਜਿਨ੍ਹਾਂ ਨਾਵਾਂ ਦੀ ਚਰਚਾ ਹੋ ਰਹੀ ਸੀ, ਉਹਨਾਂ ਵਿੱਚ ਰੇਖਾ ਗੁਪਤਾ ਦਾ ਨਾਮ ਵੀ ਪ੍ਰਮੁੱਖ ਸੀ। ਰੇਖਾ ਗੁਪਤਾ ਨੇ ਆਪਣੇ ਰਾਜਨੀਤਿਕ ਕਰੀਅਰ ਦੀ ਸ਼ੁਰੂਆਤ ਦਿੱਲੀ ਯੂਨੀਵਰਸਿਟੀ ਦੇ ਅਖਿਲ ਭਾਰਤੀ ਵਿਦਿਆਰਥੀ ਪ੍ਰੀਸ਼ਦ ਤੋਂ ਸ਼ੁਰੂ ਕੀਤੀ ਸੀ। ਉੱਨੀ ਸੌ ਛਿਆਨਵੇਂ ਵਿੱਚ ਉਹ ਦਿੱਲੀ ਯੂਨੀਵਰਸਿਟੀ ਛਾਤਰ ਸੰਘ ਯਾਨੀ ਕਿ ਡੂਸੂ ਦੀ ਪ੍ਰਧਾਨ ਬਣੀ। ਦੋ ਹਜ਼ਾਰ ਸੱਤ ਵਿੱਚ ਉਹ ਦਿੱਲੀ ਦੀ ਪੀਤਮਪੁਰਾ ਉੱਤਰ ਤੇ ਕਾਉਂਸਲਰ ਬਣੀ। ਰੇਖਾ ਗੁਪਤਾ ਦਿੱਲੀ ਬੀਜੇਪੀ ਮਹਿਲਾ ਮੋਰਚਾ ਦੀ ਜਨਰਲ ਸੈਕਟਰੀ ਵੀ ਰਹਿ ਚੁੱਕੀ ਹੈ। ਦੋ ਹਜ਼ਾਰ ਚਾਰ ਅਤੇ ਦੋ ਹਜ਼ਾਰ ਛੇ ਤੱਕ ਉਹ ਭਾਰਤੀ ਜਨਤਾ ਪਾਰਟੀ ਦੀ ਯੁਵਾ ਮੋਰਚਾ ਦੀ ਰਾਸ਼ਟਰੀ ਸਚਿਵ ਰਹੀ। ਉਹਨਾਂ ਦਾ ਜਨਮ ਉੱਨੀ ਸੌ ਚੁਹੱਤਰ ਵਿੱਚ ਹਰਿਆਣਾ ਦੇ ਜੀਂਦ ਜ਼ਿਲ੍ਹੇ ਦੇ ਜੁਲਾਨਾ ਵਿੱਚ ਹੋਇਆ ਸੀ। ਬਚਪਨ ਤੋਂ ਹੀ ਉਹ ਰਾਸ਼ਟਰੀ ਸਵੈਂ ਸੇਵਕ ਸੰਘ ਯਾਨੀ ਕਿ RSS ਨਾਲ ਜੁੜ ਗਈ ਸੀ। ਉਹਨਾਂ ਨੇ ਦਿੱਲੀ ਵਿਸ਼ਵ ਵਿਦਿਆਲਿਆ ਦੇ ਵਿੱਚ ਯਾਨੀ ਕਿ ਦਿੱਲੀ ਯੂਨੀਵਰਸਿਟੀ ਦੇ ਵਿੱਚ ਬੀਕਾਮ ਅਤੇ ਐਲਐਲਬੀ ਕੀਤਾ। ਉੱਨੀ ਸੌ ਅਠਾਨਵੇਂ ਵਿੱਚ ਉਹਨਾਂ ਦਾ ਵਿਆਹ ਦਿੱਲੀ ਦੇ ਰਹਿਣ ਵਾਲੇ ਮਨੀਸ਼ ਗੁਪਤਾ ਦੇ ਨਾਲ ਹੋਇਆ। ਚੋਣ ਕਮਿਸ਼ਨ ਵਿੱਚ ਦਾਖਲ ਉਹਨਾਂ ਦੇ ਹਲਫਨਾਮੇ ਮੁਤਾਬਿਕ ਸਾਲ ਦੋ ਹਜ਼ਾਰ ਤੇਈ ਚੌਵੀ ਵਿੱਤੀ ਸਾਲ ਵਿੱਚ ਉਹਨਾਂ ਦੀ ਕੁੱਲ ਆਮਦਨ ਛੇ ਲੱਖ ਬਾਨਵੇਂ ਹਜ਼ਾਰ ਪੰਜਾਹ ਰੁਪਏ ਦੱਸੀ ਗਈ। ਸੋ ਹੁਣ ਹਾਲ ਹੀ ਵਿੱਚ ਦਿੱਲੀ ਦੇ ਵਿੱਚ ਹੋਈ ਬੈਠਕ ਵਿੱਚ ਰੇਖਾ ਗੁਪਤਾ ਨੂੰ ਪਾਰਟੀ ਦਾ ਪ੍ਰਮੁੱਖ ਚੁਣਿਆ ਗਿਆ, ਯਾਨੀ ਕਿ ਰੇਖਾ ਗੁਪਤਾ ਨੂੰ ਦਿੱਲੀ ਦੀ ਸੀਐਮ ਐਲਾਨ ਦਿੱਤਾ ਗਿਆ। ਰੇਖਾ ਗੁਪਤਾ ਕਹਿੰਦੀ ਹੈ ਕਿ ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਰਾਸ਼ਟਰੀ ਅਧਿਅਕਸ਼ ਜੇਪੀ ਨੱਡਾ, ਵਰਿੰਦਰ ਸਚਦੇਵਾ, ਰਵੀ ਸ਼ੰਕਰ ਪ੍ਰਸਾਦ ਅਤੇ ਸਾਰੇ ਵਰਕਰਾਂ ਦਾ ਧੰਨਵਾਦ ਅਦਾ ਕਰਦੀ ਹਾਂ। ਮੈਂ ਆਪਣੇ ਸਾਰੇ ਵਿਧਾਇਕਾਂ ਦਾ ਵੀ ਧੰਨਵਾਦ ਕਰਦੀ ਹਾਂ। ਰੇਖਾ ਗੁਪਤਾ ਦਿੱਲੀ ਦੀ ਚੌਥੀ ਮਹਿਲਾ ਮੁੱਖ ਮੰਤਰੀ ਹੈ। ਉਹਨਾਂ ਤੋਂ ਪਹਿਲਾਂ ਸੁਸ਼ਮਾ ਸਵਰਾਜ, ਸ਼ੀਲਾ ਦੀਕਸ਼ਿਤ ਅਤੇ ਆਤਿਸ਼ੀ ਇਸ ਅਹੁਦੇ ਤੇ ਰਹਿ ਚੁੱਕੀਆਂ ਨੇ।